ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Vicky_Properties ਐਡਵਾਈਜ਼ਰ। ਅੱਜ ਤੁਹਾਡੇ ਲਈ ਲੈ ਕੇ ਆਇਆ ਪੰਦਰਾਂ ਕਿੱਲੇ ਵਿਕਾਊ ਹਨ ਹੁਸ਼ਿਆਰਪੁਰ ਦੇ ਵਿੱਚ। ਡਿਮਾਂਡ ਇਹਦੀ ਪੰਦਰਾਂ ਲੱਖ ਰੁਪਇਆ ਹੈ। ਇਹ ਜ਼ਮੀਨ ਜੀ ਚੋ ਚੋ ਵਾਲੀ ਹੈਗੀ ਆ, ਵਗਣ ਵਾਲੀ ਆ, ਬੂਝੇ ਹੈ ਵਿੱਚ, ਬਣਾਉਣ ਵਾਲੀ ਹੈਗੀ ਸਾਰੀ ਜ਼ਮੀਨ। ਨਾਲ ਇਹਦੇ ਦੋ ਕੁ ਕਿੱਲੇ ਚੋ ਦੇ ਪੈਂਦੇ ਹੈਗੇ ਆ, ਤੁਸੀਂ ਦੇਖ ਸਕਦੇ ਆ। ਜ਼ਮੀਨ ਪਰ ਉੱਚੀ ਆ ਇਹ, ਨਾਲ ਨਾਲ ਦੀ ਚੋ ਲੱਗਦਾ ਹੈ, ਦੋ ਕਿੱਲੇ ਚੋ ਦੇ ਵਿੱਚ ਆਉਂਦੇ ਆ। ਬਣਾਉਣ ਵਾਲੀ ਆ, ਬੂਟਿਆਂ ਲਈ ਵਧੀਆ ਜ਼ਮੀਨ ਹੈਗੀ ਆ। ਤੁਸੀਂ ਦੇਖ ਸਕਦੇ ਹੋ ਇਹ ਚੋ ਆ ਨਾਲ ਨਾਲ ਲੱਗਦਾ ਸਾਰਾ ਹੀ। ਆਹ ਵਾਲੀ ਜ਼ਮੀਨ ਆ ਇੱਧਰ ਉੱਚਾ ਪਾਸਾ, ਉਹ ਤੱਕ ਲਾਸਟ ਤੱਕ ਚੱਲ ਜਾਂਦੀ ਹੈ। ਪੰਦਰਾਂ ਕਿੱਲੇ ਨੇ ਟੋਟਲ ਜੀ, ਵੱਡੀ ਮਿਣਤੀ ਆ, ਬਣਾਉਣ ਵਾਲੀ ਸਾਰੀ ਜ਼ਮੀਨ ਹੈਗੀ ਆ, ਉੱਚੀ ਆ ਜ਼ਮੀਨ। ਰਸਤਾ ਇਹਨੂੰ ਦੋ ਲੱਗਦੇ ਆ। ਜੇ ਕੋਈ ਵੀ ਸੱਜਣ ਲੈਣ ਦਾ ਚਾਹਵਾਨ ਹੋਵੇ ਤਾਂ ਸਾਡੇ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰ ਸਕਦਾ ਹੈ। ਆਹ ਦੂਜੇ ਪਾਸਿਓਂ ਤੁਸੀਂ ਦੇਖ ਸਕਦੇ ਹੋ ਉੱਪਰੋਂ ਆਹ ਤਾਰ ਲੱਗੀ ਆ ਨਾਲ ਨਾਲ ਇਹਦੇ।